ਚੋਣਾਂ ਨੂੰ ਲੈ ਕੇ ਪੁਲਿਸ ਲਗਾਤਾਰ ਮੁਸਤੈਦ ਹੋ ਰਹੀ ਹੈ। ਜਗ੍ਹਾ ਜਗ੍ਹਾ ਤੇ ਪੁਲਿਸ ਵੱਲੋਂ ਵੱਡੇ ਲੈਵਲ ਤੇ ਨਾਕੇਬੰਦੀ ਕੀਤੀ ਜਾ ਰਹੀ ਹੈ। ਜੇਕਰ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਪੁਲਿਸ ਦੇ ਹੱਥ ਵੱਡੀ ਸਫ਼ਲਤਾ ਲੱਗੀ ਹੈ। ਇੱਕ ਵਿਅਕਤੀ ਨੂੰ ਵੱਡੀ ਮਾਤਰਾ ਦੇ ਵਿੱਚ ਅਫੀਮ ਦੇ ਨਾਲ ਅਰੈਸਟ ਕੀਤਾ ਗਿਆ ਹੈ। ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ, ਇਕਬਾਲ ਸਿੰਘ ਸੰਧੂ। ਸੰਧੂ ਸਾਹਿਬ, ਸਭ ਤੋਂ ਪਹਿਲੇ ਇਹ ਜਾਣਨਾ ਚਾਹੁੰਦੇ ਹਾਂ, ਇਸ ਵਕਤ ਪੁਲਿਸ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਜਿਹੜੀਆਂ ਨੇ ਅਮਲ ਵਿੱਚ ਲਿਆਂਦੀਆਂ ਜਾ ਰਹੀ, ਜਿਹੜੀ ਪ੍ਰਾਪਤੀ ਹੋਈ ਹੈ ਕਿਸ ਤਰੀਕੇ ਦੀ?
ਜੋ ਆਉਣ ਵਾਲੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਵੱਲੋਂ ਕਾਫੀ ਨਾਕੇ ਤੇ ਗਸ਼ਤਾਂ ਵਧਾਈਆਂ ਗਈਆਂ। ਇਹ ਉਸੇ ਦਾ ਹੀ ਸਿੱਟਾ ਹੈ ਕਿ ਸਾਡੀ ਸੀ ਆਈ ਏ ਦੀ ਟੀਮ ਕੱਲ੍ਹ ਦੇਰ ਰਾਤ ਗਸ਼ਤ 'ਤੇ ਸੀਗੀ, ਜਿਸ ਦੌਰਾਨ ਜਿਹੜਾ ਇਸ ਵਿਅਕਤੀ ਨੂੰ ਅਸੀਂ ਫਿਰੋਜ਼ਪੁਰ ਦਾ ਰਹਿਣ ਵਾਲਾ ਪਿੰਡ ਚੰਦੜ ਦਾ ਗੈਰੀ, ਇਹਨੂੰ ਕਾਬੂ ਕੀਤਾ। ਇਹ ਤੋਂ ਡੇਢ ਕਿਲੋ ਦੇ ਕਰੀਬ ਸਾਨੂੰ ਅਫੀਮ ਬਰਾਮਦ ਹੋਈ।
ਸਰ, ਕੁਝ ਪਤਾ ਲੱਗ ਸਕਦਾ ਕਿੰਨੀ ਕੀਮਤ ਹੋਣੀ ਇਸ ਵਕਤ ਇਹਦੀ ਬਾਜ਼ਾਰ ਵਿੱਚ?
ਜੋ ਡੇਢ ਕਿਲੋ ਦੀ ਕੀਮਤ ਕੀਮਤ ਤਕਰੀਬਨ ਪੌਣੇ ਦੋ ਲੱਖ, ਦੋ ਲੱਖ ਦੇ ਕਰੀਬ ਹੋ ਜਾਂਦੀ ਹੈ ਬਾਜ਼ਾਰ ਦੇ ਵਿੱਚ ਜੀ।
ਕਿਸ ਤਰੀਕੇ ਨਾਲ ਸਰ ਕਾਬੂ ਕੀਤਾ ਗਿਆ ਇਸ ਵਿਅਕਤੀ ਨੂੰ? ਕੀ ਵੇਚਣ ਵਾਲਾ ਹੈਗਾ ਹੈ ਜਾਂ ਕਿਸ ਤਰੀਕੇ ਤਸਕਰ ਹੈਗਾ ਹੈ, ਕੀ ਸੰਬੰਧ
ਹਾਂ, ਇਸ ਬੰਦੇ ਦੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਕਿ ਇਹ 'ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ। ਸਾਰਾ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਕਿਉਂਕਿ ਰਾਤ ਕਾਫੀ ਲੇਟ ਇਹਨੂੰ ਕਾਬੂ ਕਰਕੇ ਸਾਰੀ ਕਾਰਵਾਈ ਮੁਕੰਮਲ ਕੀਤੀ ਗਈ ਹੈ, ਜੋ ਅਸੀਂ ਅੱਜ ਇਹਦਾ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ। ਇਹਦੇ 'ਤੇ ਇਹ ਤੋਂ ਪਹਿਲਾਂ ਹੀਰੋਇਨ ਵੀ ਬਰਾਮਦ ਹੋ ਚੁੱਕੀ ਹੈ ਫਿਰੋਜ਼ਪੁਰ ਪੁਲਿਸ ਨੂੰ। ਬਾਕੀ ਸਾਡੀ ਹਜੇ ਪੜਤਾਲ ਜਾਰੀ ਹੈ।
ਹੈ? ਕੀ ਉਮੀਦ ਕੀਤੀ ਜਾ ਸਕਦੀ ਹੈ ਵੱਡੇ ਖੁਲਾਸੇ ਹੋ ਸਕਦੇ ਹੈ ਕਿ ਕਿੱਥੋਂ ਲੈ ਕੇ ਆਂਦਾ ਸੀਗਾ, ਕਿੱਥੇ ਸਪਲਾਈ ਕਰਦਾ ਸੀਗਾ?
ਜ਼ਰੂਰ, ਆਪਣਾ ਜਿਹੜਾ ਸਾਨੂੰ ਆਪਣੇ ਸੀਨੀਅਰ ਐਸਐਸਪੀ ਸਾਹਿਬ ਵੱਲੋਂ ਜਾਂ ਹੋਰ ਸੀਨੀਅਰ ਅਫਸਰਾਂ ਵੱਲੋਂ ਇਹ ਖਾਸ ਹਦਾਇਤ ਹੈ ਕਿ ਜੋ ਜਦੋਂ ਵੀ ਕੋਈ ਨਸ਼ਾ ਫੜਿਆ ਜਾਂਦਾ ਤਾਂ ਇਹਦੇ ਸੋਰਸ ਤੱਕ ਪੁੱਜਿਆ ਜਾਵੇ। ਇਹ ਅਸੀਂ ਸੋਰਸ ਤੱਕ ਵੀ ਪੁੱਜਾਂਗੇ ਅਤੇ ਅੱਗੇ ਇਹਨੇ ਕਿੱਥੇ ਸਪਲਾਈ ਕਰਨਾ ਸੀ ਉਹ ਵੀ ਅਸੀਂ ਸਾਰਾ ਪਤਾ ਕਰ ਰਹੇ ਹਾਂ।
ਇਲੈਕਸ਼ਨ ਨੂੰ ਲੈ ਕੇ ਹੋਰ ਕਿਸ ਤਰੀਕੇ ਤਿਆਰੀਆਂ ਨੇ, ਕਿਉਂਕਿ ਅਪਰਾਧਿਕ ਗਤੀਵਿਧੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਵੱਧ ਜਾਂਦੀਆਂ ਨੇ, ਕਿਸ ਤਰੀਕੇ ਤਿਆਰੀ ਪੁਲਿਸ ਦੀ ਹੈਗੀ
ਇਲੈਕਸ਼ਨ ਨੂੰ ਲੈ ਕੇ ਜੋ ਜ਼ਿਲ੍ਹਾ ਫਰੀਦਕੋਟ ਕੋਲੇ ਸਾਡੇ ਕੋਲੇ ਬੀ ਐਸ ਐਫ ਸਾਡੇ ਕੋਲੇ ਕਾਫੀ ਪਹੁੰਚ ਚੁੱਕੀ ਹੈ, ਜੋ ਉਸਦੇ ਅਸੀਂ ਆਪਦਾ ਨਾਕੇ 'ਤੇ ਗਸ਼ਤਾਂ ਲਾ ਰਹੇ ਹਾਂ ਲੋਕਲ ਪੁਲਿਸ ਦੇ ਨਾਲ ਕੋਆਰਡੀਨੇਟ ਕਰਕੇ। ਜੋ ਕੱਲ੍ਹ ਵੀ ਇਸ ਫਰੀਦਕੋਟ ਵੱਲੋਂ ਸਾਡੇ ਵੱਲੋਂ ਆਪਦਾ ਫਲੈਗ ਮਾਰਚ ਕੱਢਿਆ ਗਿਆ ਸ਼ਹਿਰ, ਸਿਰਫ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਲਈ।
ਹੈ? ਡੀਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਪੁਲਿਸ ਮੁਸਤੈਦ ਦਿਖਾਈ ਦੇ ਰਹੀ ਹੈ ਅਤੇ ਵੱਡੀ ਪ੍ਰਾਪਤੀ ਜਿਹੜੀ ਹੈਗੀ ਕਰੀਬ ਡੇਢ ਦੋ ਲੱਖ ਰੁਪਏ ਦੀ ਹੈਰੋਇਨ ਜਿਹੜੀ ਪੁਲਿਸ ਨੇ ਇਸ ਵਕਤ ਬਰਾਮਦ ਕੀਤੀ ਹੈ, ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਚੋਣਾਂ ਤੋਂ ਪਹਿਲੇ ਇਹ ਪੁਲਿਸ ਦੀ ਵੱਡੀ ਪ੍ਰਾਪਤੀ ਹੈ। ਹਾਲ ਦੀ ਘੜੀ ਪੁਲਿਸ ਇਸ ਵਕਤ ਫਲੈਗ ਮਾਰਚ ਕਰ ਰਹੀ ਹੈ, ਵੱਡੇ ਲੈਵਲ ਤੇ ਨਾਕੇਬੰਦੀ ਕੀਤੀ ਜਾ ਰਹੀ ਹੈ। ਫਿਲਹਾਲ ਵੇਖਦੇ ਹਾਂ ਕਿ ਇਸ ਪੂਰੇ ਮਾਮਲੇ ਵਿੱਚ ਅਗਲੀ ਅਪਡੇਟ ਕਿਸ ਤਰੀਕੇ ਨਿਕਲ ਕੇ ਸਾਹਮਣੇ ਆਉਂਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।